سیوا کرنے اتنا اوکھا نہیں ہے جب ہے کیرتن کتھا کرنا اتنا اوکھا نہیں جب جپ ہے پاٹھ پوجا کرنا اتنا اوکھا نہیں ہے جب ہے اٹھ گھنٹے سیوا کرنے والا منک امید نہیں اٹھ منٹ جب کر سکے ਅੱਠ ਘੰਟੇ ਕੀਰਤਨ ਕਰਨ ਵਾਲਾ ਮਨੁੱਖ ਮੈਨੂੰ ਉਮੀਦ ਨਹੀਂ ਅੱਠ ਮਿੰਟ ਜਪ ਕਰ ਸਕੇ 10-10 ਘੰਟੇ ਪਾਠ ਕਰਨ ਵਾਲਾ ਮਨੁੱਖ ਮੈਨੂੰ ਮੇਦ ਨਹੀਂ ਜਪ ਕਰ ਸਕੇ ਇੱਕ ਬਾਣੀ ਪੜਨੀ ਆਉਂਦੀ ਏ ਇੱਕ ਬਾਣੀ ਜਪਣੀ ਆਉਂਦੀ ਹੈ ਪੜੰਦੂ ਆਪਣੀ ਮਹਿਮਾ ਪੜਨਾ ਇਸ ਵਾਸਤੇ ਬਾਣੀ ਯਾਦ ਹੋਵੇ ਪੜਨਾ ਇਸ ਵਾਸਤੇ ਬਾਣੀ ਕੰਠ ਹੋਵੇ पढ़ना इस वास्ते है कि वाणी का बोध होवे वाणी याद होवे अर्थ बोध का पता चले पर जपना इस वास्ते वाणीदारोख हो जाए जप मन मेरे गोविंद की वाणी साहु जन राम रसन बखानी जप पर गावो पढ़ो सनो ने त भाई गुरु पुरै तू राखिया गा पढ़ पढ़ना है याद करने वास्ते पढ़ना है अर्थ बोधनो समझा वास्ते गावन है जपना है वाणी दा रूप होवन वास्ते हुन मैं फिर अर्ज करा धार्मिक जगत दा कोई कर्म भी इतना औखा नहीं तीर्था दे जाना तीर्था दा स्नान पाठ पूजा दान सेवा इतना औखा नहीं जपना ही औखा है ਔਰ ਗੁਰਮਾਨੰਤ ਆਪ ਕਹਿੰਦੇ ਨਾ ਆਖਣ ਔਖਾ ਸਾਚਾ ਤੇਹੀ ਔਖਾ ਹੈ ਤੇਹੀ ਘਟਨਾ ਹੈ ਸਭ ਕੁਝ ਤੁਹਾਨੂੰ ਧਾਰਮਿਕ ਜਗਤ ਵਿੱਚ ਮਿਲੇਗਾ ਪਾਠ ਪੂਜਾ ਕਥਾ ਕੀਰਤਨ ਸੇਵਾ দান ਹਮ ਸਭ ਕੁਝ ਮਿਲੇਗਾ ਜਪ ਔਰ ਜਪ ਵਿੱਚ ਕਿਸ ਨੂੰ ਸਫਲਤਾ ਮਿਲੀ ਉਹ ਵੀ ਕਰੋੜਾਂ ਚ ਇੱਕ ਹੈ ਬਾਲਗਨ ਮੈਨੂੰ 42 43 ਸਾਲ ਹੋ ਗਏ ਨ ਕਥਾ ਕਰਦੇ ਆ ਬਚਪਨ ਤੋਂ ਮੈਂ ਇਸ ਲੈਂਡ ਦੇ ਚਲਿਆ ਤੋ ਅੱਜ ਤੱਕ ਵੀ ਮੇਰੀ ਜ਼ਿੰਦਗੀ ਦਾ ਨਿਚੋੜ ਹੈ ਕਿਦਰੇ ਦੋ ਚਾਰ ਸ਼ਹਿਰਾਂ ਤੋਂ ਬਾਅਦ ਇੱਕ ਰਸਕ ਪੁਰਸ਼ ਇੱਕ ਜੁੜੀ ਹੋਈ ਆਤਮਾ ਲੱਭਦੀ ਹੈ ਚੰਦਨ ਤਰਨਾ ਬਨ ਬਨ ਸਾਧਨਾ ਪੁਰ ਪਰਮਾ ਹੈ ਚੰਦਨ ਦਾ ਦਰਖਤ ਹਰ ਜੰਗਲ ਵਿੱਚ ਨਹੀਂ ਹੈ ਕਿਦਰੇ ਕਿਦਰੇ ਜੋ ਰੋਈ ਰੋ ਹਰ ਸ਼ਹਿਰ ਵਿੱਚ ਨਹੀਂ ਹੈ ਕਿਧਰੇ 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 ਤੇ ਹੁਣ ਤੁਸੀਂ ਆਖੋਗੇ ਇਤਨੀ ਔਖਿਆਈ ਕੀ ਹੈ ਕੀ ਔਖਿਆਈ ਹੈ ਬਸ ਇਸ ਵਿਚਾਰ ਨੂੰ ਅੱਜ ਸਰਵਨ ਕਰਾ ਕੇ ਕਲਪ ਫਿਰ ਵਿਚਾਰ ਦੀ ਕੁਝ ਰੂਪਰੇਖਾ ਬਦਲਦੇ ਹਾਂ ਤਾਂ ਕਿ ਕੁਝ ਹੋਰ ਪਹਿਲੂਆਂ ਦਾ ਵੀ ਪਤਾ ਚੱਲੇ ਜਾਗਤ ਜੋਤ ਜਪੈ ਸਬਾ ਸਰ ਇੱਕ ਬਿਨਾ ਮਨ ਨੈਕ ਨਾ ਪ੍ਰਥਮ ਉਸ ਜਪਤੋ ਬਿਨਾ ਮਨ ਵਿੱਚ ਕੁਝ ਹੋਰ ਨਾ ਹੋਵੇ। ਜਵਾਨ ਵਾਹਿਗੁਰੂ ਕਰੇ ਮਨ ਉਸ ਨਾਲ ਸੰਮਿਲ ਹੋਵੇ। ਮਨ ਵਿੱਚ ਉਹ ਹੀ ਇਕ ਹੋਵੇ ਵਾਹਿਗੁਰੂ। ਭਾਉ ਮਨ ਸੁਣੇ। ਜ਼ਬਾਨ ਜਪੇ। ਹੁਣ ਇਸ ਦਾ ਜੋ ਤਾਕ ਪਰਜ ਹੈ ਸਾਰਾ ਵਿਸਥਾਰ ਮੈਂ ਇਸ ਥੋੜੇ ਜਿਹਾ ਸਮਝ ਥੋੜੇ ਸਾਹਮਣੇ ਰੱਖਾ ਜਿਸ ਵਕਤ ਮਨੁੱਖ ਦੇ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਨਾ ਮੈਂ ਬੋਲਦਾ ਹੈ ਜਾਂ ਜਪਣਾ ਹੈ ਬੋਲਦਾ ਹੈ ਹਵਾ ਨਾਭੀ ਨਾਲ ਟਕਰਾਂਦੀ ਹੈ ਨਾਭ ਨਾਲ ਨਾਭੀ ਨੂੰ ਭਾਰਤ ਵਿੱਚ ਗੋਨੇ ਕਹਿੰਦੇ ਨੇ ਗੋਨੇ ਧੁਨ ਗੋਨੇ ਗੋਨੇ ਕਿਉਂ ਕਹਿੰਦੇ ਨੇ ਆਵਾਜ਼ ਕਿੱਥੋਂ ਉੱਠਦੀ ਹੈ ਜੈਸੇ ਖਾਣੀਆਂ ਚਾਰਨੇ ਨਾ ਅੰਡਕ ਜੇਰਜ ਸੇਤਜ ਉਤਵਟ ਸਭ ਤੋਂ ਵੱਡੀ ਖਾਨ ਅੰਡੇ ਨੇ ਜਿਸ ਤੋਂ ਜੀਵਨ ਪੈਦਾ ਹੁੰਦਾ ਹੈ ਪੰਛੀ ਪੈਦਾ ਹੁੰਦੇ ਨੇ ਸਮੁੰਦਰ ਦੇ ਬਹੁਤ ਸਾਰੇ ਜੰਤੂ ਅੰਡਿਆਂ ਤੋਂ ਪੈਦਾ ਹੁੰਦੇ ਨੇ ਕੀੜੀ ਮੱਛਰ ਇਹ ਸਭ ਅੰਡਿਆਂ ਤੋਂ ਪੈਦਾ ਹੁੰਦੇ ਸਭ ਤੋਂ ਵੱਡੀ ਖਾਨ ਹੈ ਅੰਡ ਜੇਰਜ ਸੇਤਜ ਉਤਵਟ फिर ओ तो वो जो ए वनस्पति जमीन तो जो पैदा होवे वनस्पति ये दूसरी खान है तीसरी खान स्वहज पसीने तो जो पैदा हो जन जूंआ चिचड़ चमचिटरा ये मैल पसीने पे मैल दे मिश्रत तो जीव बन जांदा है ये तीसरी खान है पंछिया नु चौ पाए जानवरा नु ਔਰ ਮੈਲੇ ਰਹਿਣ ਵਾਲੇ ਮਨੁੱਖਾਂ ਨੂੰ ਵੀ ਚਮਚੇ ਚੜ ਜੁਆ ਹੋ ਜਾਂਦੀ। ਚੌਥੀ ਖਾਣ ਹੈ ਪੇਟ ਤੋਂ ਪੈਦਾ ਹੋਣ ਦੇ ਜੜੇ। ਪਸ਼ੂ ਨੇ ਮਨੁੱਖ ਨੇ। ਅੰਡਜ, ਜੇੜਜ, ਸੇਤਜ, ਉਤਬੁਜ ਇਹ ਚਾਰ ਖਾਣਿਆ। ਹੁਣ ਮੈਰਸ ਕਰਾਂ ਬਾਣੀਆਂ ਵੀ ਚਾਰ ਨੇ। ਪਰ ਆ ਪਸੰਤੀ, ਮਦਮਾ, ਬੈਕਰੀ। परा पसंती मदमा बैखरी मैं तत् सार निचोड़ आज थोड़े सामने रखने की निमानी कोशिश कर रहे हैं इतिहास में मेरी रुचि रही है शुरू तो नहीं है बचपन तो ही था पावन मैं समझदा कोमा ओई जिंदिया रहंदिया ने जिना दा हो इतिहास होए इतिहास शक्ल सूरत है पर सिद्धांत रूह है یہ رو ہی نہیں تو شکل صورت کتے رہنی ہے مردا اگر روح نکل گئی تو کنے دن تک رکھا گا آخر مٹی ہوئے گا جلے گا گروانی روح ہے یہ بنیاد ہے یہ مول ہے بانیاں چار نے کھاڑیاں چار نے جڑی دو کھاڑیاں نے جیر انڈے انہوں تو جڑے پیدا ہوں انہوں کو آواز ہے پنشیاں کول آواز ہے پشو تے منقاں کو آواز ہے یہ جیل کو پیدا ہو جو ہے چمچڑ ہے تے بنسپتی ہے انہاں کو آواز نہیں ہے آواز نہیں ہے انہاں کو دن نہیں ہے لکھ بھی یتن کریے درخت نہیں بول سکتے لکھ بھی یتن کریئے کیڑے کچھ مکوڑے جیچڑ انہوں کو آواز نہیں ہے آواز انہوں کو جو انڈیا تو پیدا ہو آواز انہوں کو جو جیب تو پیدا ہو چوپائے جانور کول ہے پنچیاں کول ہے پھر کول ہے آواز ہے ਪਰ ਆਵਾਜ਼ਾਂ ਵਿੱਚੋਂ ਪ੍ਰધાન ਆਵਾਜ਼ ਹੈ ਮਨੁੱਖ ਕੋਲ। ਸਭ ਤੋਂ ਮਨੁੱਖ ਕੋਲ ਕਿਉਂ? ਇਹ ਆਪਣੀ ਆਵਾਜ਼ ਨੂੰ ਅਲفاظ ਦੇ ਸਕਦਾ, ਆਪਣੀ ਧੁਨ ਨੂੰ ਅक्षर ਦੇ ਸਕਦਾ ਹੈ। ਜਦਕਿ ਪੰਛੀ ਤੇ ਪਸ਼ੂ ਆਪਣੀ ਧੁਨ ਨੂੰ ਅक्षर ਨਹੀਂ ਦੇ ਸਕਦੇ। ਗਰਜ ਹੈ ਸ਼ੇਰ ਦੇ ਕੋਲ। ਉਸ ਤੋਂ ਇਲਾਵਾ ਹੋਰ ਕੁਝ ਨਹੀਂ। ਭੌਂਕਣਾ ਹੈ ਕੁੱਤੇ ਕੋਲ, ਹੋਰ ਕੁਝ ਵੀ ਨਹੀਂ। कू कू है कोयल को और कुछ भी नहीं काएं काएं है कौवे को कौ। और कुछ भी नहीं पर काएं काएं को कू कू को पकण तो इतना पता चल जाता है कुत्ता है कि कोयल है कि कौआ है पर मनुक को जोड़ी आवाज है ये अलफाज दे सकता है जो घुन है ये अक्षर दे सकता है इस वास्ते मनुक बहुत कुछ बता सकता है बहुत कुछ सुन सकता है क्योंकि अक्षर में ਔਰ ਸਾਰਾ ਗਿਆਨ ਗਿਆਨ ਅਕਸ਼ਰਾਂ ਦੇ ਚਾਕੜੀ ਨਾਮ ਅਕ੍ਰੀਸ਼ਾਲਾ ਅਖਰੀ ਗਿਆਨ ਗੇਤ ਗੁਣ ਦਾ ਅਖਰੀ ਲਿਖਣ ਬੋਲਣ ਵਾਂ ਅਖਰਾਂ ਸਿਰ ਸੰਜੋਗ ਵਖਾ ਸਾਰੀ ਖੇੜ ਤੇ ਅਖਰਾਂ ਤੇ ਖੜੀਏ ਅਖਰ ਅੰਦਰ ਤ੍ਰਿਭੂਣ ਧਾਰੇ ਭਗਤ ਕਬੀਰ ਕਹਿੰਦੇ ਨੇ ਇਹਨਾਂ ਲੋਕਾਂ ਦਾ ਗਿਆਨ ਅਖਰਾਂ ਵਿੱਚ ਬੰਦ ਹੈ ਅਖਰ ਖੋਲ ਲੀਏ ਮਨੁੱਖ ਦੇ ਕੋਲੋਂ ਤਾਂ ਆਵਾਜ਼ ਰਹਿ ਜਾਂਦੀ ਹੈ ਤਾਂ ਆਵਾਜ਼ ਤੋਂ ਇਤਨਾ ਪਤਾ ਚਲੇਗਾ ਬਸ ਮਨੁੱਖ ਹੈ ਆ ਆ ਕਰ ਰਿਹਾ ਹੈ ਮਨੁੱਖ جیسے کتا چل رہا ہے کوئل ہے جیسے گرجن تو پتا چل, ہے, تو پتا چل ہے شیر ہے تو یہ آواز منک بھی بند ہے اور کچھ نہیں پتا چلے گا تو کول اکثر نہ. آواز ہے الفاظ ہے سنسار جو سنبند نے یہ بول کے جڑتے ہیں ویک کے نہیں جڑ رہے تھی کسی کو ویکو کوئی رشتہ نہیں جڑتا ਬੋਲ ਨਾਲ ਜੁੜਦਾ ਹੈ ਜਿੱਥੇ ਸੰਬੰਧ ਹੋਵੇ ਬੰਦਾ ਕਹਿੰਦਾ ਸਾਡੀ ਇੱਥੇ ਬੋਲਚਾਲ ਹੈ ਜਿੱਥੇ ਨਾ ਹੋਵੇ ਕਹਿੰਦਾ ਇੱਥੇ ਸਾਡੀ ਬੋਲਚਾਲ ਨਹੀਂ ਹੈ